ਇੱਕ ਮੇਰੇ ਤੇ ਦੋਸ਼ ਲਾਇਆ, ਕਹਿੰਦੇ ਜੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਪੰਜਾਂ ਪਿਆਰਿਆਂ ਦੇ ਸਨਮੁਖ ਪੇਸ਼ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪੱਖ ਰੱਖਿਆ ਜੀ, ਬੜੀ ਮਰਿਆਦਾ ਦੀ ਉਲੰਘਣਾ ਕਰਤੀ। ਮੈਨੂੰ ਬਹੁਤ ਸਾਰੇ ਬੁੱਧੀਜੀਵੀਆਂ ਨੇ ਕਿਹਾ ਕਿ ਸਿੰਘ ਸਾਹਿਬ, ਤੁਸੀਂ ਕੋਰਟ 'ਚ ਨਹੀਂ ਜਾਣਾ, ਜੋ ਤੁਹਾਡੇ ਨਾਲ ਇਹਨਾਂ ਨੇ ਕੀਤੀ ਉਹਦੇ ਖਿਲਾਫ ਕੋਰਟ 'ਚ ਨਹੀਂ ਜਾਣਾ। ਇੱਥੋਂ ਤੱਕ ਮੇਰੇ ਅਧਿਆਪਕ ਰਹੇ ਯੂਨੀਵਰਸਿਟੀ ਦੇ ਵਿੱਚ ਸਰਦਾਰ ਹਰਪਾਲ ਸਿੰਘ ਪੰਨੂ ਵਰਗਿਆਂ ਨੇ ਵੀ ਮੈਨੂੰ ਸੁਨੇਹਾ ਭੇਜਿਆ ਕਿ ਕੋਰਟ 'ਚ ਨਹੀਂ ਜਾਣਾ। ਮੈਂ ਕਿਹਾ ਬਿਲਕੁਲ ਸਹੀ ਗੱਲ ਹੈ, ਨਹੀਂ ਜਾਂਦੇ। ਹੁਣ ਕੋਰਟ 'ਚ ਨਹੀਂ ਜਾਣਾ, ਉਹ ਜਥੇਦਾਰ ਤਖਤ ਦੇ ਉੱਤੇ ਪੰਜ ਪਿਆਰਿਆਂ ਦੇ ਸਾਹਮਣੇ ਤਾਂ ਆਪਣਾ ਪੱਖ ਰੱਖ ਸਕਦਾ ਹੈ, ਤੇ ਜੇ ਉੱਥੇ ਵੀ ਨਹੀਂ ਰੱਖ ਸਕਦਾ ਤੇ ਫਿਰ ਕਿੱਥੇ ਰੱਖੂਗਾ? ਕੋਰਟ 'ਚ ਜਾਣਾ ਨਹੀਂ ਹੈ। ਤਖਤ ਸਾਹਿਬ ਸਾਡੀ ਸਭ ਤੋਂ ਵੱਡੀ ਕੋਰਟ ਹੈ, ਤੇ ਜੇ ਤਖਤ ਸਾਹਿਬ ਦੇ ਉੱਤੇ ਪੱਖ ਪੇਸ਼ ਕਰਤਾ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ, ਕਹਿੰਦੇ ਇਹ ਵੀ ਮਰਿਆਦਾ ਦੀ ਉਲੰਘਣਾ ਕਰਤੀ। ਇਹ ਵੀ ਮੇਰੇ ਤੇ ਦੋਸ਼ ਲੱਗਿਆ ਉਸ ਰਿਪੋਰਟ ਦੇ ਵਿੱਚ ਕਿ ਇਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਪੰਜ ਪਿਆਰਿਆਂ ਦੇ ਸਨਮੁਖ ਆਪਣਾ ਪੱਖ ਪੇਸ਼ ਕਰਕੇ ਬਹੁਤ ਵੱਡਾ ਗੁਨਾਹ ਕੀਤਾ, ਗੁਨਾਹ ਲਿਖਿਆ, ਗੁਨਾਹ ਕੀਤਾ ਔਰ ਸਾਰੇ ਮੀਡੀਆ ਦੇ ਵਿੱਚ ਸਾਰਿਆਂ ਨੇ ਉਹ ਪ੍ਰੋਸੀਡਿੰਗਸ ਜਿਹੜੀ ਮੈਂ ਬੋਲਿਆ ਉੱਥੇ ਉਹ ਸਾਰਿਆਂ ਨੇ ਦੇਖੀ। ਹੁਣ ਪੰਥ ਦੱਸ ਦੇ ਕੀ ਗੁਨਾਹ ਹੈ? ਜੇ ਸਿੱਖ ਤੇ ਕਿਸੇ ਬੱਜਰ ਗ੍ਰਹਿ ਦਾ ਦੋਸ਼ ਲੱਗ ਜਾਂਦਾ ਤੇ ਪੰਜਾਂ ਪਿਆਰਿਆਂ ਦੇ ਪੇਸ਼ ਹੁੰਦਾ ਉਹ? ਆਪਣਾ ਪੱਖ ਗੁਰੂ ਸਾਹਿਬ ਦੀ ਹਜ਼ੂਰੀ 'ਚ ਰੱਖਦਾ ਉਹ? ਕਿੱਥੇ ਜਾਊਗਾ? ਕਿੱਥੇ ਆਪਣਾ ਪੱਖ ਰੱਖੀਏ ਅਸੀਂ ਆਪਣਾ ਜਾ ਕੇ? ਕਿਸੇ ਲੀਡਰ ਕੋਲੇ ਜਾਈਏ ਜਾਂ ਇਹਨਾਂ ਦੇ ਅੱਗੇ ਗੋਡੇ ਟੇਕੀਏ ਵੀ ਸਾਨੂੰ ਮਾਫ ਕਰੋ ਜੀ? ਬਸ ਤਿੰਨ ਮੈਂਬਰੀ ਕਮੇਟੀ ਕੋਲੇ ਮੈਂ ਨਹੀਂ ਪੇਸ਼ ਹੋਇਆ, ਕਿਉਂਕਿ ਮੈਂ ਉਸ ਵੇਲੇ ਜਥੇਦਾਰ ਸੀ ਔਰ ਜਥੇਦਾਰ ਦੇ ਅਹੁਦੇ ਦੀ ਤੋਹੀਨ ਸੀ ਇੱਕ ਤਿੰਨ ਮੈਂਬਰਾਂ ਦੇ ਸਾਹਮਣੇ ਪੇਸ਼ ਹੋ ਕੇ ਜਿਹੜਾ ਹੈ ਬਿਆਨ ਦੇਣਾ। ਤੇ ਤਿੰਨ ਮੈਂਬਰ ਉਹ ਜਿਨ੍ਹਾਂ ਬਾਰੇ ਕਦੇ ਫੇਰ ਦੱਸੂਗਾ ਤੁਹਾਨੂੰ ਕੱਲੇ ਕੱਲੇ ਬਾਰੇ ਕਿ ਕਿਸ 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 ਕੈਰੈਕਟਰ ਦੇ ਜਿਹੜੇ ਨੇ ਉਹ ਮਾਲਕ ਨੇ। ਕਿੰਨੀ ਕਮਾਲ ਦੀ ਗੱਲ ਹੈ। ਸੋ ਸਾਧ ਸੰਗਤ ਜੀ, ਮੈਂ ਫੇਰ ਉਸੇ ਗੱਲ ਤੇ ਆਉਣਾ ਜਿਹੜੀ ਗੱਲ ਮੈਂ ਆਰੰਭ ਕੀਤੀ ਹੈ ਕਿ ਮਸਲਾ ਇਹ ਨਹੀਂ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਮਿਲ ਰਹੀ ਹੈ, ਮਸਲਾ ਇਹ ਹੈ ਕਿ ਉਹਨਾਂ ਵੱਲੋਂ ਚੁਣੌਤੀ ਮਿਲ ਰਹੀ ਹੈ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਰੇਦਾਰ ਅਖਵਾਉਣ ਦਾ ਦਾਅਵਾ ਕਰਦੇ ਸੀ, ਸਾਡੀ ਪੰਥਕ ਪਾਰਟੀ, ਸਾਡੀ ਪੰਥਕ ਪਾਰਟੀ। ਅੱਜ ਕਹਿੰਦੇ ਜੀ ਜੇ ਤੁਸੀਂ ਜੇ ਅਕਾਲ ਤਖਤ ਸਾਹਿਬ ਨੇ ਕਿਹਾ ਤੁਸੀਂ ਪੰਥਕ ਪਾਰਟੀ ਹੋ, ਕਹਿੰਦੇ ਨਾ ਜੀ ਸਾਨੂੰ ਪੰਥਕ ਨਾ ਕਹੋ, ਨਾ ਸਾਡੀ ਮਾਨਤਾ ਰੱਦ ਹੁੰਦੀ। ਕੂਕਦੇ ਰਹੇ ਕਿ ਸਾਡੀ ਪੰਥਕ ਪਾਰਟੀ ਹੈ ਜੀ, ਸਾਡੀ ਸਿੱਖਾਂ ਦੀ ਪਾਰਟੀ ਹੈ, ਸਾਡੀ ਪੰਥਕ ਪਾਰਟੀ ਹੈ। ਤੇ ਜੇ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਤੁਹਾਡੀ ਪੰਥਕ ਪਾਰਟੀ ਹੈ ਔਰ ਪੰਥਕ ਪਾਰਟੀ ਹੋਣ ਦੇ ਨਾਤੇ ਤੁਹਾਡੀਆਂ ਜਿਹੜੀ ਜ਼ਿੰਮੇਵਾਰੀਆਂ ਸੀ ਤੁਸੀਂ ਨਹੀਂ ਨਿਭਾਈਆਂ, ਨਿਭਾਉਣੀਆਂ ਚਾਹੀਦੀਆਂ ਸੀ, ਕਹਿੰਦੇ ਨਾ ਜੀ ਸਾਨੂੰ ਪੰਥਕ ਪਾਰਟੀ ਨਾ ਕਹੋ, ਅਸੀਂ ਤਾਂ ਸੈਕੂਲਰ ਹਾਂ, ਜੇ ਅਸੀਂ ਮੰਨ ਲਿਆ ਨਾ ਕਿ ਪੰਥਕ ਪਾਰਟੀ ਸਾਡੀ ਮਾਨਤਾ ਰੱਦ ਹੋ ਜੂ। ਕਿੰਨੀ ਹੈਰਾਨੀ ਦੀ ਗੱਲ। ਜੇ ਅਕਾਲ ਤਖਤ ਸਾਹਿਬ ਕਹਿੰਦਾ ਹੈ, ਕਹਿੰਦੇ ਮਾਨਤਾ ਰੱਦ ਹੋ ਜੂਗੀ। ਜਦੋਂ ਆਪ ਪਿੰਡ ਪਿੰਡ ਜਾ ਕੇ ਕਹਿੰਦੇ ਸੀ ਸਾਡੀ ਪੰਥਕ ਪਾਰਟੀ ਹੈ ਜੀ, ਗੁਰਦੁਆਰਿਆਂ 'ਚ ਮੀਟਿੰਗਾਂ, ਗੁਰਦੁਆਰਿਆਂ ਦੀਆਂ ਸਟੇਜਾਂ ਤੇ ਸਿਆਸੀ ਗੱਲਾਂ, ਉਦੋਂ ਕੋਈ ਗੱਲਬਾਤ ਨਹੀਂ ਸੀ।
ਇਹਦਾ ਮਤਲਬ ਹੈ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਸਿੱਖ ਲਈ ਮੰਨਣਾ ਜ਼ਰੂਰੀ ਹੈ, ਇਹਨਾਂ ਲਈ ਮੰਨਣਾ ਜ਼ਰੂਰੀ ਨਹੀਂ ਹੈ। ਜਥੇਦਾਰਾਂ ਦਾ ਸਤਿਕਾਰ ਕਰਨਾ ਸਿੱਖਾਂ ਲਈ ਜ਼ਰੂਰੀ ਹੈ, ਇਹਨਾਂ ਲਈ ਕੋਈ ਜ਼ਰੂਰੀ ਨਹੀਂ ਹੈ। ਕਿਉਂ? ਕਿਉਂਕਿ ਆਪਣੇ ਆਪ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਉੱਪਰ ਸਮਝਣ ਲੱਗ ਪਏ। ਤੇ ਜੇ ਸੰਗਤ ਨੇ ਮਾਣ ਦਿੱਤਾ ਨਾ, ਤੇ ਸੰਗਤ ਜਿਹੜੀ ਹੈ ਜੇ ਤਾਂਹ ਚੜਾਇਆ ਉਹਨੇ ਤੇ ਸੰਗਤ ਥੱਲੇ ਵੀ ਲਾਹ ਸਕਦੀ ਹੈ। ਇਹ ਇਲਮ ਨਹੀਂ ਹੈ ਇਹਨਾਂ ਨੂੰ। ਪੰਥ ਦੇ ਵਿੱਚ ਕਿੰਨੀ ਸ਼ਕਤੀ ਹੈ, ਕਿੰਨੀ ਤਾਕਤ ਹੈ, ਇਹ ਪਤਾ ਨਹੀਂ ਹੈ ਇਹਨਾਂ ਨੂੰ। ਇਹ ਪੰਥ ਨੇ ਅੰਗੜਾਈ ਵੀ ਲੈ ਲਈ ਨਾ, ਅੰਗੜਾਈ, ਤੇ ਇਹਨਾਂ ਦੇ ਸਾਹ ਸੁੱਤੇ ਜਾਣੇ, ਇਹਨਾਂ ਦੀ ਸਿਆਸੀ ਮੌਤ ਹੋ ਜਾਣੀ ਹੈ ਜੇ ਪੰਥ ਨੇ ਅੰਗੜਾਈ ਲੈ ਲਈ। ਇਸ ਗੱਲ ਦਾ ਪਤਾ ਨਹੀਂ ਇਹਨਾਂ ਨੂੰ, ਇਲਮ ਨਹੀਂ ਹੈ ਇਹਨਾਂ ਨੂੰ। ਇਹ ਸਮਝਦੇ ਪੰਥ ਤਾਂ ਸੁੱਤਾ ਪਿਆ, ਕਿਹੜਾ ਜਾਗਦਾ। ਪਰ ਮੈਂ ਦੱਸਦਾ, ਜਿੱਦੇ ਅੰਗੜਾਈ ਲੈ ਲਈ ਨਾ, ਉਹਦੇ ਸਿਆਸੀ ਹਾਸ਼ੀਏ ਤੇ ਧੱਕੇ ਜਾਓਗੇ, ਵੈਸੇ ਵੀ ਧੱਕੇ ਹੀ ਪਏ ਹੋ। ਸੋ ਸਾਧ ਸੰਗਤ ਜੀ, ਅੱਜ ਜ਼ਰੂਰਤ ਆ ਗਈ, ਅਸੀਂ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਅਸੀਂ ਸਹੀ ਹੱਥਾਂ ਦੇ ਵਿੱਚ ਦੇਣਾ, ਬਲਕਿ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਪ੍ਰਬੰਧ ਅਸੀਂ ਵਿਸ਼ਵ ਵਿਆਪੀ ਕਰਨਾ ਹੈ ਔਰ ਸਿਆਸੀ ਪਾਰਟੀ ਨੂੰ ਵੀ ਅਸੀਂ ਸਰਮਾਏਦਾਰਾਂ ਦੇ ਚੁੰਗਲ ਤੋਂ ਆਜ਼ਾਦ ਕਰਾਉਣਾ ਹੈ। ਸਿਆਸੀ ਪਾਰਟੀ ਨੂੰ ਵੀ ਅਸੀਂ ਸਰਮਾਏਦਾਰਾਂ ਦੇ ਚੁੰਗਲ ਦੇ ਵਿੱਚੋਂ ਆਜ਼ਾਦ ਕਰਾ ਕੇ ਇਹਨੂੰ ਆਮ ਕਿਰਤੀਆਂ ਮਜ਼ਦੂਰਾਂ ਦੀ ਪਾਰਟੀ ਬਣਾਉਣਾ, ਕਿਸਾਨਾਂ ਦੀ ਪਾਰਟੀ ਬਣਾਉਣਾ। ਕਦੇ ਹੋਇਆ ਕਰਦੀ ਸੀ ਕਿਸਾਨਾਂ ਦੀ, ਕਿਰਤੀਆਂ ਦੀ, ਮਜ਼ਦੂਰਾਂ ਦੀ ਪਾਰਟੀ ਹੋਇਆ ਕਰਦੀ ਸੀ। ਔਰ ਸੱਚੀ ਗੱਲ ਹੈ, ਕੁਰਬਾਨੀ ਕਿਰਤੀ, ਮਜ਼ਦੂਰ, ਕਿਸਾਨ ਇਹੋ ਕਰਦੇ ਹੁੰਦੇ, ਕਿਸਾਨਾਂ ਦੀ ਪਾਰਟੀ ਬਣਾਉਣਾ। ਕਦੇ ਹੋਇਆ ਕਰਦੀ ਸੀ ਕਿਸਾਨਾਂ ਦੀ, ਕਿਰਤੀਆਂ ਦੀ, ਮਜ਼ਦੂਰਾਂ ਦੀ ਪਾਰਟੀ ਹੋਇਆ ਕਰਦੀ ਸੀ। ਔਰ ਸੱਚੀ ਗੱਲ ਹੈ, ਕੁਰਬਾਨੀ ਕਿਰਤੀ, ਮਜ਼ਦੂਰ, ਕਿਸਾਨ ਇਹੋ ਕਰਦੇ ਹੁੰਦੇ, ਵੱਡੇ ਨਹੀਂ ਕਰਦੇ ਹੁੰਦੇ। ਇਹ ਤਾਂ ਇਹਨਾਂ ਨੇ ਕੈਪਚਰ ਕਰ ਲਿਆ। ਹੁਣ ਅਸੀਂ ਵਾਪਸ ਆਪਣੀ ਪਾਰਟੀ ਨੂੰ ਆਪਣੇ ਹੱਥਾਂ 'ਚ ਲੈ ਕੇ ਆਉਣਾ ਔਰ ਇਹਦੇ ਲਈ ਸੰਗਤ ਦਾ ਸਹਿਯੋਗ ਚਾਹੀਦਾ ਬਹੁਤ ਵੱਡਾ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿੰਨੇ ਵੀ ਧੜੇ ਨੇ ਸਿੱਖਾਂ ਦੇ ਸਿਆਸੀ, ਉਹ ਆਪਣਾ ਇੱਕ ਕਾਮਨ ਮਿਨੀਮਮ ਏਜੰਡਾ ਬਣਾ ਕੇ ਪੰਥ ਦੇ ਵਿੱਚ ਵਿਚਰਨਾ ਸ਼ੁਰੂ ਕਰ ਦੇਣ। ਆਪਣੇ ਨਿੱਜੀ ਮਤਭੇਦ ਜਿਹੜੇ ਆ ਉਹ ਭੁਲਾ ਕੇ ਇੱਕ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦੇਣ ਤੇ ਇੱਕ ਦੂਜੇ ਦੀ ਬਦਖੋਈ ਬੰਦ ਕਰ ਦੇਣ। ਜੇ ਅਸੀਂ ਲੜਨਾ ਨਾ ਸਾਮਰਾਜ ਦੇ ਖਿਲਾਫ, ਸਾਮਰਾਜਵਾਦੀਆਂ ਦੇ ਖਿਲਾਫ, ਤੇ ਸਾਨੂੰ ਇੱਕ ਹੋਣਾ ਪਊਗਾ।